ਗੇਰੇ ਰੈਸਟੋਰੈਂਟਾਂ ਵਿੱਚ ਤੁਸੀਂ ਖਾਂਦੇ ਹੋ ਖਾਣਾ ਉਹਨਾਂ ਦਾ ਹਾਲ ਅੰਦਰ ਦਾ ਦੇਖ ਲਓ ਬੀਤੇ ਕੱਲ ਸੋਸ਼ਲ ਮੀਡੀਆ ਤੇ ਗੁਰਦਾਸਪੁਰ ਦੇ ਇੱਕ ਨਿੱਜੀ ਰੈਸਟੋਰੈਂਟ ਦੇ ਵਿੱਚ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਸੀ ਜਿਸ ਵਿੱਚ ਇੱਕ ਗਾਹ ਨੂੰ ਪਰੋਸੀ ਗਈ ਚੋਲਾਂ ਦੀ ਪਲੇਟ ਦੇ ਵਿੱਚ ਕੀੜਾ ਆ ਗਿਆ ਸੀ ਅੱਜ ਇਸ ਮਾਮਲੇ ਸੰਬੰਧਿਤ ਫੂਡ ਸੇਫਟੀ ਵਿਭਾਗ ਵੱਲੋਂ ਹੋਟਲ ਦੇ ਵਿੱਚ ਕੀਤੀ ਗਈ ਛਾਪੇਮਾਰੀ ਇਸ ਮੌਕੇ ਦੇ ਡਾਟਾ ਜਸਪਨੂ ਸਹਾਇਕ ਕਮਿਸ਼ਨਰ ਫੂਡ ਸੇਫਟੀ ਗੁਰਦਾਸਪੁਰ ਤੇ ਫੂਡ ਸੇਫਟੀ ਅਫਸਰ ਮੈਡਮ ਰੇਖਾ ਸ਼ਰਮਾ ਦੇ ਨਾਲ ਕਈ ਵੀ ਭਾਗ ਦੇ ਅਧਿਕਾਰੀ ਹਾਜ਼ਰ ਸਨ ਪੱਤਰਕਾਰਾਂ ਦੀ ਹਾਜ਼ਰ ਵਿੱਚ ਜਦੋਂ ਇਸ ਨਿੱਜੀ ਰੈਸਟੋਰੈਂਟ ਦੀ ਰਸੋਈ ਵਿੱਚ ਨੂੰ ਚੈੱਕ ਕੀਤਾ ਗਿਆ ਤਾਂ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਬਹੁਤ ਹੀ ਗੰਦਗੀ ਦੇ ਢੇਰ ਲੱਗੇ ਹੋਏ ਸਨ ਸਫਾਈ ਬਿਲਕੁਲ ਵੀ ਨਹੀਂ ਸੀ ਜੋ ਫੂਡ ਸੇਫਟੀ ਵਿਭਾਗ ਦੇ ਮਾਪ ਡੰਡ ਹਨ ਸਭ ਕੁਝ ਉਹਨਾਂ ਦੇ ਉਲਟ ਅੰਦਰ ਹੋ ਰਿਹਾ ਸੀ ਜਿਸ ਨੂੰ ਲੈ ਕੇ ਸਬੰਧਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਸੈਂਪਲ ਲੈ ਗਏ ਹਨ ਗਲਬਾ ਦੌਰਾਨ ਜੀਐਸ ਪੰਨੂ ਸਾਹਿਬ ਕਮਿਸ਼ਨਰ ਫੂਡ ਨੇ ਕਿਹਾ ਕਿ ਉਹਨਾਂ ਵੱਲੋਂ ਅੰਦਰ ਇਸ ਨਿੱਜੀ ਰੈਸਟੋਰੈਂਟ ਦੀ ਵੀਡੀਓਗ੍ਰਾਫੀ ਦੇ ਇਲਾਵਾ ਵਫਾਕ ਤਰ੍ਹਾਂ ਦੇ ਜ਼ਰੂਰੀ ਸੈਂਪਲ ਲੈ ਗਏ ਹਨ ਜੇਕਰ ਨਿਮਿਆ ਦੇ ਉਲਟ ਵੀ ਇੱਕ ਵੀ ਚੀਜ਼ ਨਿਕਲਦੀ ਹੈ ਤਾਂ ਨਿਮਿਆ ਮੁਤਾਬਕ ਸਖਤ ਕਾਰਵਾਈ ਕੀਤੀ ਜਾਵੇਗੀ ਦੇਖੋ ਟੀਵੀ ਨਿਊਜ਼ ਇੰਡੀਆ 253 ਗਰਦਾਸਪੁਰ ਤੋਂ ਪੱਤਰਕਾਰ ਰਣਜੀਤ ਸਿੰਘ ਅਤੇ ਜਗਜੀਤ ਸਿੰਘ ਦੀ ਖਾਸ ਰਿਪੋਰਟ ਪੜ੍ਹੋ ਜਰਮਾ ਕਰੋ ਕਰੋ ਜਦ ਜੀ ਇਹ ਇੱਕ ਬਾਲ ਦੇ ਉੱਪਰ ਪਾਓ ਵੱਡਾ ਬੋਲ ਕਹਿੰਦਾ ਇਹ ਥੋੜਾ ਉੱਪਰ ਪਾਓ ਬੜਾ ਜੀ ਵਿੱਚ ਪਾਓ ਪੰਨੀ ਕਰ ਆਈ ਥਿੰਕ ਕਾਲ ਕਰੀ ਤੇ ਬਰੇਡ ਤੁਹਾਡੇ ਹੁੰਦੇ ਨੇ ਸੋਪ ਲੱਗਾ ਯਾਰ ਉਹ ਬਰੇਡ ਬਈ ਤੁਹਾਨੂੰ ਖਾ ਚੱਕ ਕੇ ਬਰੇਡ ਤੁਹਾਨੂੰ ਇਹਨਾਂ ਕਹੇ ਮੇਰੇ ਘਰੋਂ ਪਾ ਲਿਆ ਸੀ ਹਾਂ ਨਹੀਂ ਨਹੀਂ ਆਹ ਤੁਹਾਡਾ ਰਖਾਵੇ ਸਵੇਤ ਪੈਕ ਕੀਤੀ ਰਹੀ ਆਹ ਜੇ ਡੀ ਐਚ ਫੈਸ਼ਨ ਨਿਊ ਜੰਗੀ ਦੀ ਹੱਟੀ ਇੱਥੇ ਲੇਡੀ ਸੂਟ ਪਲਾਜ਼ੋ ਸੂਟ ਲਹੰਗੇ ਕੋਟੀਆਂ ਸਵੈਟਰ ਲੇਡੀ ਜੀਨ ਪੈਂਟ ਟੋਪ ਪਾਰਟੀ ਵੇਅਰ ਸੂਟ ਡੇਲੀ ਵੇਅਰ ਸੂਟ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਪਤਾ ਨੋਟ ਕਰੋ ਨੇਰੇ ਵਿਜੇ ਮੈਡੀਕਲ ਸਟੋਰ ਧਾਰੀਵਾਲ ਨਿਊ ਜੰਗੀ ਦੀ ਹੱਟੀ ਵਦੇੜੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਦੇ ਕਲਾਥ ਉਸ ਅਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਮਿਲਦੇ ਹਨ। ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਉਸ ਅਤੇ ਬੁਟੀਕ ਨੇਰੇ ਅਮਰ ਕਲੀਨਿਕ ਡੜਵਾਂ ਰੋਡ ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਮੈਂ ਡਾਕਟਰ ਜੀਐਸ ਪੰਨੂ ਸਹਾਇਕ ਕਮਿਸ਼ਨਰ ਫੂਡ ਗੁਰਦਾਸਪੁਰ ਮੇਰੇ ਨਾਲ ਸਾਡੇ ਫੂਡ ਸੇਫਟੀ ਆਫੀਸਰ ਮੈਡਮ ਰੇਖਾ ਸ਼ਰਮਾ ਜੀ ਅਸੀਂ ਜਿਹੜਾ ਹੈਗਾ ਜੀ ਅੱਜ ਸਾਡੇ ਧਿਆਨ ਦੇ ਵਿੱਚ ਲਿਆਂਦਾ ਗਿਆ ਸੀਗਾ ਕਿ ਇੱਕ ਰੈਸਟੋਰੈਂਟ ਦੇ ਵਿੱਚ ਜਿਹੜਾ ਖਾਣਾ ਖਾਧਾ ਗਿਆ ਹੈ ਆਪਣੇ ਭਾਈ ਸਾਹਿਬਾ ਨਾਲੋਂ ਤੇ ਉਹਨਾਂ ਨੇ ਕਿਹਾ ਕਿ ਉਹਦੇ ਵਿੱਚ ਕੋਈ ਕੀੜਾ ਜਿਹੜਾ ਨਿਕਲਿਆ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਹੈ ਅੱਜ ਆਪਣੀ ਟੀਮ ਦੇ ਨਾਲ ਇੱਥੇ ਜਿਹੜਾ ਹੈ ਚੈਕਿੰਗ ਕਰ ਲਈ ਆਏ ਆ ਜਿਹਦੇ ਦੌਰਾਨ ਅਸੀਂ ਇੱਕ ਤੇ ਚਾਵਲਾਂ ਦਾ ਸੈਂਪਲ ਤੇ ਇੱਕ ਜਿਹੜਾ ਹੈ ਗ੍ਰੇਵੀ ਦਾ ਸੈਂਪਲ ਲਿਆ ਇਸ ਤੋਂ ਇਲਾਵਾ ਉਹਨਾਂ ਦੀ ਕਿਚਨ ਵਗੈਰਾ ਜਿਹੜੀ ਚੈੱਕ ਕੀਤੀ ਹੈ ਕਿਚਨ ਦੇ ਵਿੱਚ ਜਿੱਦਾਂ ਉਹਨਾਂ ਨੂੰ ਅਸੀਂ ਕਿਹਾ ਹੈ ਵੀ ਤੁਸੀਂ ਜਿਹੜੇ ਡਸਟਬਿਨ ਵਗੈਰਾ ਆ ਉਹ ਟੱਕੇ ਵਗੈਰਾ ਰੱਖੋ ਪ੍ਰੋਪਰ ਸਾਫ਼ ਸਫਾਈ ਦਾ ਧਿਆਨ ਰੱਖੋ ਜਿੱਥੇ ਤੁਸੀਂ ਆਪਣਾ ਵਾਸ਼ਿੰਗ ਵਗੈਰਾ ਕਰਦੇ ਆ ਉਹ ਜਿਹੜੀ ਜਗ੍ਹਾ ਆ ਉਹ ਥੱਲੇ ਉਹ ਚੰਗੀ ਤਰ੍ਹਾਂ ਉਹਦਾ ਫਰਸ਼ ਵਗੈਰਾ ਠੀਕ ਕਰੋ ਜੜੀਆਂ ਵੀ ਕਮੀਆਂ ਆ ਜੋ ਵੀ ਖਾਮੀਆਂ ਨੇ ਉਹਨਾਂ ਨੂੰ ਕਿਹਾ ਹੈ ਵੀ ਜਲਦੀ ਤੋਂ ਜਲਦੀ ਪੂਰਾ ਕਰੋ ਜੇਕਰ ਇਹ ਨਹੀਂ ਕਰਨਗੇ ਤੇ ਜੋ ਵੀ ਵਿਭਾਗ ਵੱਲੋਂ ਬਣਦੀ ਕਾਰਵਾਈ ਜਿਹੜੀ ਆ ਫੂਡ ਸੇਫਟੀ ਸਟੈਂਡਰਡ ਐਕਟ ਦੇ ਨਿਨ ਲਿਆਂਦੀ ਜਾਵੇਗੀ ਪਰ ਇਸ ਤੋਂ ਇਲਾਵਾ ਅਸੀਂ ਵੈਸੇ ਵੀ ਜਿਹੜਾ ਆ ਹਰ ਦੁਕਾਨਦਾਰ ਨੂੰ ਜਾਂ ਹਰ ਰੈਸਟੋਰੈਂਟ ਵਗੈਰਾ ਢਾਬੇ ਲੇ ਨੂੰ ਜਿਹੜਾ ਆ ਉਹ ਆਪਣੇ ਵੱਲੋਂ ਹਿਦਾਇਤ ਕਰਦੇ ਆ ਵੀ ਤੁਸੀਂ ਜੇ ਲੋਕਾਂ ਨੂੰ ਕੋਈ ਚੀਜ਼ ਪਰੋਸ ਰਹੇ ਆ ਉਹ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਵੀ ਉਹ ਉਹਨੂੰ ਜਿਹੜਾ ਆ ਸਾਫ਼ ਸੁਥਰੇ ਤਰੀਕੇ ਨਾਲ ਤੇ ਵਧੀਆ ਤਰੀਕੇ ਨਾਲ ਦਿਓ ਜੇਕਰ ਉਹਦੇ ਵਿੱਚ ਕੋਈ ਵੀ ਕਮੀ ਪਾਈ ਜਾਂਦੀ ਆ ਜਾਂ ਖਾਮੀ ਪਾਈ ਜਾਂਦੀ ਆ ਜੋ ਵੀ ਐਸ ਪਰ ਐਕਟ ਆ ਉਹ ਬਣਦੀ ਕਾਰਵਾਈ ਜਿਹੜੀ ਆ ਉਹ ਲੈਂਚੀ ਅਸੀਂ ਜਿਹੜਾ ਆ ਅੱਜ ਆਪਣੀ ਟੀਮ ਨਾਲ ਇੱਥੇ ਚੈੱਕ ਕਰਨ ਆਏ ਆ ਜੇ ਜੇ ਇਹਦੇ ਵਿੱਚ ਜਿਹੜੀ ਕੋਈ ਅਸੀਂ ਸੈਂਪਲਸ ਤਾਂ ਹੀ ਲੈ ਲਏ ਆ ਉਸ ਐਸ ਪਰ ਐਕਟ ਜਿਹੜਾ ਆ ਉਹਦੇ ਹਿਸਾਬ ਦੇ ਨਾਲ ਅਸੀਂ ਤਾਂ ਹੀ ਆਏ ਆ ਉਹ ਜਿਹੜੀ ਚੀਜ਼ ਆ ਉਹਦੀ ਕੁਆਂਟੀਟੀ ਹਰ ਚੀਜ਼ ਦੀ ਕੁਆਂਟੀਟੀ ਜਿਹੜੀ ਹੁੰਦੀ ਆ ਵੀ ਉਹਦੇ ਹਿਸਾਬ ਦੇ ਨਾਲ ਅਸੀਂ ਕੋਈ ਚੀਜ਼ ਦਾ ਸੈਂਪਲ ਲੈ ਕੇ ਭੇਜ ਸਕਦੇ ਆ ਵੇਖੋ ਸਭ ਤੋਂ ਪਹਿਲੀ ਗੱਲ ਤੇ ਇਹ ਆ ਕਿ ਇਹ ਜਿਹੜੀ ਚੀਜ਼ ਹੈਗੀ ਆ ਹੋਣੀ ਨਹੀਂ ਚਾਹੀਦੀ ਠੀਕ ਹੈ ਜੀ ਜੇ ਹੋਈ ਆ ਤੇ ਜੇ ਉਹਦੇ ਸਬੰਧ ਦੇ ਵਿੱਚ ਉਹ ਅੱਗੇ ਤੋਂ ਸਾਰੇ ਦੁਕਾਨਦਾਰ ਤਾਂ ਹੀ ਕਹਿ ਰਹੇ ਆ ਜੀ ਉਹਦੇ ਵਿੱਚ ਇਹਨਾਂ ਨੂੰ ਅਸੀਂ ਜਿਹੜਾ ਆ ਇਹਦੇ ਸਬੰਧ ਦੇ ਵਿੱਚ ਨੋਟਿਸ ਜਾਰੀ ਕਰਦੇ ਆ ਜਿਹਦੇ ਵਿੱਚ ਕਿ ਅਸੀਂ ਜੋ-ਜੋ ਕਮੀਆਂ ਪਾਈਆਂ ਗਈਆਂ ਆ ਉਹਦਾ ਟਾਈਮ ਪੀਰੀਅਡ ਹੁੰਦਾ ਹੈ ਜਿਹੜਾ ਲਾਇਸੈਂਸ ਆ ਲਾਇਸੈਂਸ ਦੇ ਨਾਲ ਇੱਕ ਜਿਹੜਾ ਆ ਇੱਕ ਜਿਹੜਾ ਇਹਨਾਂ ਨੇ ਨਾ ਜੀ ਰੂਲ 12 ਲਾਉਣੇ ਹੁੰਦੇ 골ਡਨ ਰੂਲ 12 ਉਹਦੇ ਥੱਲੇ ਇਹਨਾਂ ਨੇ ਆਪਣਾ ਕੋਈ ਇੱਕ ਨੰਬਰ ਡਿਸਪਲੇ ਸਾਰਿਆਂ ਨੂੰ ਕਰਨ ਦੀ ਹਦਾਇਤ ਕੀਤੀ ਜਾਂਦੀ ਆ ਵੀ ਤੁਸੀਂ ਆ ਨੰਬਰ ਆਪਣਾ ਲਾਓ ਜੇ ਇਨ ਕੇਸ ਪਰਮਾਤਮਾ ਨਾ ਕਰੇ ਕਿਸੇ ਨੂੰ ਵੀ ਕਿਸੇ ਵੀ ਕਸਟਮਰ ਨੂੰ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਆ ਤੇ ਉਹ ਉਸ ਨੰਬਰ ਦੇ ਉੱਤੇ ਪਹਿਲਾਂ ਤੇ ਤੁਹਾਨੂੰ ਕੰਟੈਕਟ ਕਰੇ ਜੇ ਤੁਸੀਂ ਉਹ ਪ੍ਰੋਬਲਮ ਜਿਹੜੀ ਆ ਸੋਲਵ ਨਹੀਂ ਕਰਦੇ ਆ ਤੇ ਉਹ ਜਿਹੜੇ ਆ ਉਹ ਸਬੰਧਤ ਮਹਿਕਮਾ ਉਹ ਸਬੰਧਤ ਮਹਿਕਮੇ ਨੂੰ ਜਿਹੜਾ ਆ ਸ਼ਿਕਾਇਤ ਕਰ ਸਕਦਾ ਹੈ